ਇਹਦਾ ਨਾਂ ਹੈਗਾ ਰੋਸ਼ਨੀ, ਇਹਦਾ ਨਾਂ ਹੈਗਾ ਕੋਮਲ।
ਕੋਮਲ।
ਤੇ ਇਹ ਤੋਂ ਵੱਡੀ ਹੈਗੀ ਹੈ ਕੋਮਲ ਤੋਂ ਨਗੀਨਾ, ਇਹ ਆਰਤੀ। ਆਰਤੀ ਤੋਂ ਵੱਡੀ ਹੈਗੀ ਹੈ ਨਗੀਨਾ, ਨਗੀਨਾ ਤੋਂ ਵੱਡੀ ਗੱਗੂ ਆ। ਯਾਨੀ ਕਿ ਪੰਜ ਭੈਣਾਂ ਤੇ ਛੇਵਾਂ ਦੌਲਤ ਰਾਏ। ਤੇ ਜੋਗੀ ਤੇ ਉਹਦੀ ਮੰਮੀ ਰੈਂਪੀ ਭੈਣ, ਤੇ ਇਹ ਆਰਤੀ ਦੇ ਮੰਮੀ ਡੈਡੀ ਆ। ਤੇ ਆਰਤੀ ਦੇ ਘਰ ਤੁਹਾਡੇ ਨਾਲ ਪਿੱਛੇ ਵੀ ਜਾਣਕਾਰੀ ਸਾਂਝੀ ਕੀਤੀ ਸੀ ਵੀ ਪੰਜ ਭੈਣਾਂ ਤੋਂ ਬਾਅਦ ਆਰਤੀ ਦੇ ਭਰਾ ਹੋਇਆ ਘਰ ਦੇ ਵਿੱਚ। ਇਹਦਾ ਕੀ ਨਾਮ ਆ?
ਦੌਲਤ ਰਾਜਾ।
ਦੌਲਤ ਰਾਏ। ਓਏ ਦੌਲਤ ਰਾਏ, ਆ ਜਾ ਦੌਲਤ ਰਾਏ। ਕਿਵੇਂ ਦੌਲਤ ਰਾਏ, ਕੀ ਹਾਲ ਨੇ? ਇਹ ਨਿੱਕਾ ਜਿਹਾ ਭਰਾ ਆਰਤੀ ਦਾ। ਆਰਤੀ ਕੀ ਕਹਿੰਦਾ ਤੈਨੂੰ? ਕਹਿੰਦਾ ਮੈਂ ਵੱਡਾ ਹੋ ਜਾਵਾਂ, ਫਿਰ ਤੈਨੂੰ ਮੈਂ ਲੈ ਕੇ ਜਾਊਂਗਾ ਘਰੇ, ਇਹ ਕਹਿੰਦਾ। ਆਰਤੀ ਨੇ ਪੜ੍ਹ ਲਿਖ ਕੇ ਅਫਸਰ ਬਣ ਜਾਣਾ ਸਾਡੀ ਧੀ ਨੇ ਜੀ, ਵਾਹਿਗੁਰੂ ਕਿਰਪਾ ਕਰੇ। ਇਹ ਕਹਿੰਦੀ ਮੈਂ ਸਾਇੰਟਿਸਟ ਬਣਨਾ, ਮੈਂ ਪੜ੍ਹ ਲਿਖ ਕੇ ਸਾਇੰਟਿਸਟ ਬਣਨਾ ਵਾ। ਆਰਤੀ ਜਦੋਂ ਸਾਡੇ ਕੋਲ ਆਈ ਸੀ ਸੁਪਨਿਆਂ ਦੇ ਘਰ, ਆਰਤੀ ਦੇ ਉਹ ਨਿੱਕੇ ਨਿੱਕੇ ਸੁਪਨੇ ਦਿਨੋਂ ਦਿਨ ਵੱਡੇ ਹੁੰਦੇ ਗਏ ਤੇ ਅੱਜ ਆਰਤੀ ਦੇ ਉਹਨਾਂ ਸੁਪਨਿਆਂ ਨੂੰ ਬੂਰ ਪੈਣ ਲੱਗਿਆ। ਆਰਤੀ ਪੜ੍ਹਾਈ 'ਚ ਬਹੁਤ ਹੁਸ਼ਿਆਰ ਆ, ਆਪਣੀ ਕਲਾਸ ਦੇ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ ਆ। ਕੋਈ ਵੀ ਮੁਕਾਬਲੇ ਹੁੰਦੇ ਆ ਪੰਜਾਬੀ ਲਿਖਾਈ ਦੇ, ਗੁਰਮੁਖੀ ਦੇ ਮੁਕਾਬਲਿਆਂ 'ਚ ਇੰਨੀ ਸੋਹਣੀ ਰਾਈਟਿੰਗ ਹੈ ਇਹਦੀ, ਪੰਜਾਬੀ ਦੀ, ਇੰਗਲਿਸ਼ ਦੀ, ਹਿੰਦੀ ਦੀ ਰਾਈਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਇਹਦੀ ਤੇ ਬਹੁਤ ਹੁਸ਼ਿਆਰ ਆ। ਪਰ ਆਪਣੇ ਮਾਂ-ਬਾਪ ਨੂੰ ਮਿਲ ਕੇ ਦੇਖ ਕੇ ਥੋੜੀ ਸੈਂਸਿਟਿਵ ਆ, ਰੋਣ ਲੱਗ ਜਾਂਦੀ ਹਰ ਵਾਰ, ਜਾਣਾ ਵੀ ਨਹੀਂ ਚਾਹੁੰਦੀ ਗੀ ਨਾਲ, ਤੇ ਉਹਨਾਂ ਨੂੰ ਕਹਿੰਦੀ ਆ ਵੀ ਮੇਰੇ ਨਾਲ ਮੇਰੀ ਭੈਣ ਨੂੰ ਪੜਨ ਲਾ ਦਿਓ। ਪਿਛਲੀ ਵਾਰੀ ਅਸੀਂ ਬਹੁਤ ਜ਼ੋਰ ਵੀ ਲਾਇਆ ਸੀ, ਜਿਹੜੀ ਇਹ ਤੋਂ ਛੋਟੀ ਆ ਨਗੀਨਾ, ਉਹਨੂੰ ਵੀ ਅਸੀਂ ਰੱਖ ਲਈਏ, ਪਰ ਉਹ ਮੰਨੀ ਨਹੀਂ। ਇਸ ਵਾਰ ਉਹ ਆਈ ਹੋਈ ਨਹੀਂ। ਇਸ ਵਾਰ ਹੁਣ ਦੋ ਭੈਣਾਂ ਹੀ ਆਈਆਂ ਆਰਤੀ ਦੀਆਂ। ਇਹਦਾ ਨਾਂ ਹੈਗਾ ਰੋਸ਼ਨੀ, ਇਹਦਾ ਨਾਂ ਹੈਗਾ ਕੋਮਲ।
ਕੋਮਲ।
ਤੇ ਇਹ ਤੋਂ ਵੱਡੀ ਹੈਗੀ ਹੈ ਕੋਮਲ ਤੋਂ ਨਗੀਨਾ, ਇਹ ਆਰਤੀ। ਆਰਤੀ ਤੋਂ ਵੱਡੀ ਹੈਗੀ ਹੈ ਨਗੀਨਾ, ਨਗੀਨਾ ਤੋਂ ਵੱਡੀ ਗੱਗੂ ਆ। ਯਾਨੀ ਕਿ ਪੰਜ ਭੈਣਾਂ ਤੇ ਛੇਵਾਂ ਦੌਲਤ ਰਾਏ। ਤੇ ਤੁਸੀਂ ਸਾਰੇ ਜੀ ਵਾਕਫ ਆ ਆਰਤੀ ਨੇ ਕਿੰਨੀ ਤਕਲੀਫ ਝੱਲੀ ਆ ਬਚਪਨ ਦੇ ਵਿੱਚ। ਆ ਸਾਰੀ ਬਰਨ ਹੋਈ ਹੋਈ ਸੀ ਆਰਤੀ, ਇਹਦੀ ਸਪਾਈਨਲ ਕਾਰਡ ਵੀ ਤੁਸੀਂ ਦੇਖਦੇ ਹੋ ਇਦਾਂ ਵਿੰਗੀ ਹੋ ਗਈ, ਕਿਉਂਕਿ ਗਰੀਬੀ ਦੇ ਕਰਕੇ ਲੈ ਭੈਣੇ ਮਾਂ-ਬਾਪ ਇਲਾਜ ਨਹੀਂ ਕਰਵਾ ਸਕੇ। ਜੋਗੀ ਪਾਲਾ ਜੋਗੀ ਜਿਹੜੇ ਸਮੁਦਾਇ ਨੂੰ ਬਿਲੋਂਗ ਕਰਦਾ, ਉਹਦੇ ਵਿੱਚ ਇਹਨਾਂ ਦੀ ਪਰੰਪਰਾ ਵਾ, ਇਹਨਾਂ ਦੀ ਰਵਾਇਤ ਆ ਵੀ ਇਹ ਕਮਾਈ ਨਹੀਂ ਕਰਨੀ, ਕਿਰਤ ਕਮਾਈ ਨਹੀਂ ਕਰਨੀ, ਮੰਗ ਕੇ ਹੀ ਖਾਣਾ। ਕਿਉਂਕਿ ਜੋਗੀਆਂ ਦਾ ਪਹਿਲਾਂ ਤਾਂ ਰੁਜ਼ਗਾਰ ਚੱਲਦਾ ਸੀ ਸੱਪ ਲੈ ਕੇ ਪਟਾਰੀ 'ਚ ਪਾ ਕੇ ਆਪਦਾ ਰੁਜ਼ਗਾਰ, ਉਹ ਵੀ ਇੱਕ ਰੁਜ਼ਗਾਰ ਹੀ ਸੀ। ਪਰ ਫਿਰ ਸਰਕਾਰਾਂ ਵੱਲੋਂ ਜਾਂ ਵਾਤਾਵਰਨ ਪ੍ਰੇਮੀਆਂ ਵੱਲੋਂ ਰੋਕ ਲਾ ਦਿੱਤੀ ਗਈ ਵੀ ਸੱਪ ਨੂੰ ਪਟਾਰੀ 'ਚ ਨਹੀਂ ਪਾ ਸਕਦੇ, ਸੱਪ ਨੂੰ ਗਲ 'ਚ ਨਹੀਂ ਪਾ ਸਕਦੇ, ਸੱਪ ਨੂੰ ਕਮਾਈ ਦਾ ਸਾਧਨ ਨਹੀਂ ਬਣਾ ਸਕਦੇ। ਉਸ ਤੋਂ ਬਾਅਦ ਇਹਨਾਂ ਕੋਲੋਂ ਪਟਾਰੀ ਤੇ ਬੀਨ ਵੀ ਖੋਹੀ ਗਈ। ਫਿਰ ਹੁਣ ਕਮਾਈ ਦਾ ਸਾਧਨ ਕੋਈ ਰਿਹਾ ਨਹੀਂ ਤੇ ਇਹਨਾਂ ਦੇ ਗੁਰੂਆਂ ਪੀਰਾਂ ਨੇ ਇਹਨਾਂ ਨੂੰ ਕਿਹਾ ਹੋਇਆ ਵੀ ਕੰਮ ਕਰਨਾ ਨਹੀਂ, ਮੰਗ ਕੇ ਹੀ ਖਾਣਾ। ਤੇ ਹੁਣ ਮੰਗ ਕੇ ਖਾਣਾ ਵੀ ਔਖਾ ਹੋ ਗਿਆ, ਮੰਗਣ ਲਈ ਵੀ ਕੋਈ ਨਾ ਕੋਈ ਤਾਂ ਸਾਧਨ ਚਾਹੀਦਾ, ਉਪਰਾਲਾ ਚਾਹੀਦਾ। ਇੱਕ ਇਹਨਾਂ ਦੇ ਮਤਲਬ ਸਮੁਦਾਇ ਦੇ ਵਿੱਚ ਹੋਰ ਮਤਲਬ ਬੜੀ ਇੱਕ ਕਹਿ ਦਈਏ ਊਣਤਾਈ ਆ, ਕਮੀ ਆ ਵੀ ਇਹ ਕੁੜੀਆਂ ਨੂੰ ਪੜ੍ਹਾਉਂਦੇ ਨਹੀਂ। ਬੜੀ ਮੁਸ਼ਕਲ ਦੇ ਨਾਲ ਅਸੀਂ ਆਰਤੀ ਨੂੰ ਇੱਥੇ ਰੱਖਿਆ ਸੀ। ਤੁਹਾਨੂੰ ਪਤਾ ਵੀ ਕਿਵੇਂ ਜੋਗੀ ਬਾਬੇ ਨੇ ਸਾਡੇ ਕੋਲ ਇੱਥੇ ਤਾਂਤਰਿਕ ਵੀ ਲਿਆਂਦੇ ਵੀ ਬਲੀ ਦੇਣੀ ਆ, ਬਲੀ ਬੁਲੀ ਦਾ ਵੀ ਚੱਕਰ ਪਾਇਆ, ਪਰ ਅਸੀਂ ਮੰਨੇ ਨਹੀਂ। ਤੇ ਅੱਜ ਸਾਡੀ ਆਰਤੀ ਸਾਇੰਟਿਸਟ ਬਣਨ ਵੱਲ ਨੂੰ ਵੱਧ ਰਹੀ ਆ। ਤੇ ਹੁਣ ਅਸੀਂ ਬੇਨਤੀਆਂ ਕਰਦੇ ਹਾਂ ਵੀ ਤੁਸੀਂ ਇਹਨਾਂ ਨੇ ਆਪਣੀਆਂ ਦੂਜੀਆਂ ਬੇਟੀਆਂ ਨੂੰ ਵੀ ਪੜ੍ਹਨ ਲਾਓ। ਤੇ ਹੁਣ ਇਹ ਜਾਂਦੀਆਂ ਨਹੀਂ ਸਕੂਲੇ, ਜਾਂਦੀਆਂ ਵਾ 2 ਦਿਨ, ਤੀਏ ਦਿਨ ਫੇਰ ਨਹੀਂ ਜਾਂਦੀਆਂ ਵੀ ਉੱਥੇ ਸਾਨੂੰ ਮਾਸਟਰਨੀ ਘੂਰਦੀ ਆ, ਸਾਨੂੰ ਫਲਾਨਾ ਕੁੱਟਦਾ। ਹੁਣ ਇਹ ਕਿਹੜੀ ਕਲਾਸ 'ਚ ਆ?
ਪੜ੍ਹਦੀ ਜਾਂਦੀ ਨਹੀਂ।
ਹਲੇ ਤਾਂ ਦੋ ਤਿੰਨ ਵਾਰੀ ਗਈ ਏ, ਇੱਕ ਦੋ ਵਾਰੀ ਹਲੇ ਤਾਂ।
ਜਾਂਦੀ ਨੇ ਨਹੀਂ ਜੋਗੀ, ਫਿਰ ਆਹ ਤਾਂ ਗੱਲ ਮਾੜੀ ਆ।
ਹੌਲੀ ਹੌਲੀ ਜਾਣਾ ਜਦੋਂ ਮਾਰ ਜਾ ਉਹਦਾ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਇਹ ਗਲਤ, ਬਿਲਕੁਲ ਹੀ ਇਹ ਗਲਤ ਗੱਲ ਜੋਗੀ।
ਸਾਡੇ ਕਿੰਨੇ ਕੀ ਨਹੀਂ ਜਾਂਦਾ।
ਨਹੀਂ ਨਹੀਂ, ਨਗੀਨਾ ਵੀ ਨਹੀਂ ਜਾਂਦੀ।
ਹਲੇ ਤਾਂ ਉਹ ਵੀ ਪੜ੍ਹ ਲੈ। ਉਹ ਤਾਂ ਜਾਂਦੀ ਏ, ਉਹ ਵੀ ਕਦੇ ਕਦੇ ਜਾਂਦੀ ਏ, ਕਦੇ ਆ ਲੈ ਵਾ।
ਨਹੀਂ ਨਹੀਂ, ਇਹ ਵੀ ਝੂਠ ਝੂਠ ਤੂੰ ਬਾਲਣ ਤੇ ਰੱਖਿਆ ਹੋਇਆ ਨਾ, ਕਦੇ ਕਦੇ ਜਾਂਦੀ ਆ।
ਕਦੇ ਕਦੇ ਜਾਂਦੀ ਏ ਤੇ ਦੂਏ ਦਿਨ ਤੇ ਜਾਂਦੀਆਂ ਹੀ ਨਹੀਂ।
ਸਕੂਲੇ ਤਾਂ ਨਹੀਂ ਜਾਂਦੀ। ਕਿਹੜੀ ਜਮਾਤ ਚ ਤੈਨੂੰ ਪਤਾ?
ਨਾ ਵੀ ਆਪਾਂ ਨੂੰ ਪਤਾ ਨਹੀਂ।
ਫੇਰ
ਅਈਆ ਇਹਨੂੰ ਪੁੱਛਿਆ।
ਸਾਨੂੰ ਪਤਾ ਹੀ ਨਹੀਂ ਪੜ੍ਹਨੀ।
ਸਕੂਲੇ ਜਾਂਦੀ ਹੀ ਨਹੀਂ। ਰੈਂਪੀ ਭੈਣੇ, ਤੂੰ ਅਨਪੜ੍ਹਤਾ ਨਾ ਕੱਢਿਆ ਜੀਵਨ।
ਹਾਂ,
ਇਹਨਾਂ ਨੂੰ ਵੀ ਤੂੰ ਚਾਹੁੰਦੀ ਆਈ ਤੇਰੇ ਵਾਂਗੂ ਹੀ ਰਹਿਣ ਇਹ।
ਪੜ੍ਹਨੀ ਵਿਚਾਰੀ ਪੜ੍ਹਨੀ।
14-15 ਸਾਲਾਂ ਦੀ ਇਹਨੂੰ ਵਿਆਹ ਦੇਗੀ, ਬਸ ਫਿਰ ਉਹ ਮਗਰ ਮਗਰ ਤੁਰੀਆਂ ਫਿਰਨਗੀਆਂ ਜਿਵੇਂ ਤੂੰ ਸਾਰੀ ਉਮਰ। ਇਹਨਾਂ ਨੂੰ ਪੜ੍ਹਨ ਲਾ ਦੇ। ਇਹਨੂੰ ਤਾਂ ਰੱਖ ਲਈਏ ਅਸੀਂ, 2-3 ਦਿਨ ਰੋਊਗੀ।
ਰੱਖ ਲਈ।
ਰੱਖ ਲਈਏ, 2-3 ਦਿਨ ਰੋਊਗੀ, ਹਟ ਜੂਗੀ ਰੋਣੋਂ।
ਹੋਰ। ਰੱਖ ਲਈ ਫਿਰ।
ਠੀਕ ਆ। ਆਪਣੇ ਪੁੱਤ ਪੜ੍ਹਨਾ ਚਾਹੁੰਦੀ ਆ ਤੂੰ?
ਸਹੀ ਬੋਲ।
ਦੀਦੀ ਕੋਲ ਰਹਿਣਾ, ਆਰਤੀ ਦੀਦੀ ਕੋਲ ਰਹਿਣਾ। ਆਰਤੀ ਤੈਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਖਾਣ ਨੂੰ ਦੇਊਗੀ।
ਉਹਨਾਂ ਕਾਹਦੀ ਦੁਕਾਨ ਰਾਤੀ ਦੁਕਾਨ ਰਹਿ ਜਾ।
ਇਹਦੇ ਕੋਲੇ ਬੈੱਡ ਆ ਇੱਕ ਖਾਲੀ, ਤੈਨੂੰ ਆਪਦੇ ਨਾਲ ਬੈੱਡ ਤੇ ਪਾਇਆ ਕਰੂਗੀ। ਇੰਨੀਆਂ ਸੋਹਣੀਆਂ ਸੋਹਣੀਆਂ ਫਰਾਕਾਂ ਦੇਊਗੀ ਤੈਨੂੰ ਪਾਉਣ ਨੂੰ, ਖਿਡੌਣੇ ਆਰਤੀ ਕੋਲੇ। ਆਰਤੀ ਹੈਗੇ ਨਾ ਖਿਡੌਣੇ? ਆਰਤੀ ਕੋਲੇ ਬਾਹਲੇ ਖਿਡੌਣੇ ਆ, ਤੈਨੂੰ ਖਿਡੌਣੇ ਦੇਊਗੀ ਆਰਤੀ।
ਹੋਰ ਰਹਿ ਯਾਰ।
ਰਹਿ ਪਏਗੀ ਹੈ? ਚੱਲ ਠੀਕ ਆ। ਲੈ ਵੀ ਲੈ ਜੀ, ਇਹ ਤਾਂ ਮੰਨ ਗਈ ਅੱਜ। ਵਾਹਿਗੁਰੂ ਕਿਰਪਾ ਕਰੇ।
ਉਹ ਤਾਂ ਕਹਿੰਦੀ ਮੈਂ ਰਹਿ ਜਾ ਕਰਾਂਗੇ।
ਕੋਮਲ ਤੇ ਆਰਤੀ ਜੇ ਪੜ੍ਹਨ ਲੱਗ ਜਾਣ, ਪੜ੍ਹ ਜਾਣ, ਪਾਲੇ ਜੋਗੀ ਦੀ ਕੁੱਲ ਸੁਧਰ ਜੂ। ਕੱਲੀ ਇਹਦੀ ਕੁੱਲ ਨਹੀਂ, ਪੂਰੀ ਜੋਗੀਆਂ ਦੀ ਕੁੱਲ ਦੇ ਵਿੱਚ ਕਿਤੇ ਨਾ ਕਿਤੇ ਇਹ ਨਵੀਂ ਰੀਤ ਪੈਦਾ ਹੋਊਗੀ। ਇਹ ਆਪਣੀਆਂ ਧੀਆਂ ਨੂੰ ਪੜ੍ਹਾਉਣ ਲੱਗਣਗੇ। ਇਹ ਆਪਣੇ ਮੁੰਡਿਆਂ ਨੂੰ ਤਾਂ ਜ਼ਰੂਰ ਪੜ੍ਹਾਉਣਗੇ, ਪਰ ਕੁੜੀ ਨੂੰ ਨਹੀਂ ਪੜ੍ਹਾਉਂਦੇ। ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਕਹਿੰਦੇ ਆ ਬਸ, ਕਰਾਉਂਦੇ ਨਹੀਂ। ਆਰਤੀ ਦਾ ਵੀ ਇਹੀ ਕੰਮ ਸੀ, ਕਹਿ ਦਿੰਦੇ ਸੀ। ਆਰਤੀ ਨੇ ਜਦੋਂ ਆਉਣਾ ਇੱਥੇ ਸਾਡੇ ਕੋਲੇ, ਚਾਹੇ ਇਹਨੇ ਮਤਲਬ ਕੋਈ ਮਰਜ਼ੀ ਕਰੀ ਜਾਣਾ, ਮੰਨ ਲਓ ਗੰਦ ਹੱਥ ਨੂੰ ਲੱਗ ਗਿਆ, ਇਹਨਾਂ ਨੇ ਕਹੀ ਜਾਣਾ ਉਹਨੂੰ ਵੀ ਸਾਫ਼ ਕਰ ਲਾ, ਸਾਫ਼ ਕਰ ਲਾ, ਆਪ ਨਹੀਂ ਕਰਨਾ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਆ ਵੀ ਆਰਤੀ ਸਾਡੀ ਪੜ੍ਹ ਰਹੀ ਆ ਤੇ ਆਰਤੀ ਪੜ੍ਹ ਕੇ ਆਪਣੇ ਪੂਰੇ ਕੁੱਲ ਨੂੰ ਪੜ੍ਹਾਈ ਵੱਲ ਨੂੰ ਤੋਰੂਗੀ। ਅਰਦਾਸ ਕਰਿਓ ਬਸ ਇਹ ਪੜ੍ਹ ਲਿਖ ਕੇ ਸਾਡੀ ਧੀ ਆਪਣੇ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ